ਅਮਰ, ਮੈਂ ਹੁਣ ਜਾਣਾ ਹੀ ਆ ਸੁੱਖ ਦੇ ਨਾਲ, ਠੀਕ ਆ?
ਹਾਂਜੀ।
ਵੀਰ ਤੇਰੇ ਨੇ ਵੀ ਤੇ ਕੱਪੜੇ ਕੁੱਪੜੇ ਸਾਰੇ ਧੋ ਲਈ, ਤੇ ਇਹ ਜਦੋਂ ਉੱਠੂਗੀ ਨਾ ਤੇ ਇਹਨੂੰ ਵੀ ਕਹੀਂ ਵੀ ਪੜਨ ਬਹਿ ਜੇ।
ਹਾਂਜੀ।
ਚੰਗਾ?
ਠੀਕ ਆ ਭਾਬੀ ਜੀ।
ਜਾ ਕੱਪੜੇ ਵੇਖ ਲੈ ਜਾ ਕੇ। ਤੇ ਤੁਸੀਂ ਅਜੇ ਤੱਕ ਉੱਠਣ ਹੀ ਨਹੀਂ ਡੇ।
ਕੀ ਕਰਨਾ ਵਾ?
ਲੈ ਦੱਸ, ਸੁੱਖ ਨੂੰ ਮੈਂ ਕਿਹਾ ਤਿਆਰ ਹੋ ਕੇ ਆ ਜਾ ਤੇ ਚੱਲੀਏ, ਵੇਖ ਆਈਏ ਉਹਦਾ ਅਗਲੇ ਦਾ ਘਰ ਬਾਹਰ, ਮੁੰਡਾ ਕਿੱਦਾਂ ਦਾ ਵਾ,
ਤੇ ਯਾਰ ਤੇ ਸੁੱਖ ਨੂੰ ਪਤਾ ਕੀ ਜ਼ਮੀਨ ਜਮਾਨ ਕਿੰਨੀ ਆਉਂਦੀ, ਮੁੰਡਾ ਕਿੱਦਾਂ ਦਾ ਵਾ?
ਪਤਾ ਕਰ ਲਾਂਗੇ।
ਉਹਦੇ ਕੋਲ ਫੋਟੋ ਫੋਟੋ ਕਹਿ ਮੰਗਾ, ਅਸੀਂ ਵੇਖੀਏ ਮੁੰਡਾ ਮੂੰਹ ਤੇ ਲੱਗਦਾ ਕਿ ਨਹੀਂ ਲੱਗਦਾ।
ਉਹ ਕਹਿੰਦੀ ਨਾ ਮੈਂ ਭੂਆ ਦਾ ਨੰਬਰ ਲਿਆਂਦਾ ਤੇ ਨਾ ਮੈਂ ਕੁਛ, ਤੇ ਕਹਿੰਦੀ ਤੁਸੀਂ ਵੀ ਨਾਲ ਚੱਲ ਜਾਓ, ਦੋਰੇ ਦੋਰੇ ਕਿੱਥੇ ਫੇਰੇ ਮਾਰਦੇ ਰਵਾਂਗੇ। ਤੇ ਆਪਾਂ ਕਿਹੜਾ ਦੱਸਣਾ ਉਹਨਾਂ ਨੂੰ ਵੀ ਆਪਾਂ ਮੁੰਡਾ ਵੇਖਣ ਆਏ ਆ।
ਯਾਰ ਫੇਰ ਵੀ ਹਾਂ ਸਾਨੂੰ ਥੋੜਾ ਬਹੁਤਾ ਚੰਗਾ ਲੱਗੂ ਤੇ ਫੇਰ ਹੀ ਜਾਵਾਂਗੇ ਕਿ ਕਿੰਨੀ ਪੈਲੀ ਆਉਂਦੀ ਆ, ਘਰ ਬਾਰ ਕਿੱਦਾਂ ਦਾ ਵਾ, ਕੀ ਹਿਸਾਬ ਕਿਤਾਬ ਵਾ, ਮੁੰਡਾ ਸੋਹਣਾ ਵੀ ਆ, ਸੁਨੱਖਾ ਵੀ ਆ ਕਿ।
ਤੇ ਆਪਾਂ ਜਦੋਂ ਜਾਵਾਂਗੇ ਤੇ ਆਪਾਂ ਵੇਖਾਂਗੇ ਹੀ, ਉਹਨਾਂ ਲੁਕਾ ਨਹੀਂ ਲੈਣਾ।
ਤੇ ਯਾਰ ਫਿਰ ਜਵਾਬ ਦਿੰਦੇ ਬੁਰੇ ਲੱਗੀਦਾ ਵਾ।
ਤੇ ਅਸੀਂ ਉੱਥੇ ਦੱਸਣਾ ਹੀ ਨਹੀਂ ਵੀ ਆਪਾਂ ਮੁੰਡਾ ਵੇਖਣ ਆਏ ਆ। ਕੀ ਕਰਦੇ ਤੁਸੀਂ, ਭੋਲੀਆਂ ਗੱਲਾਂ ਕਰੀ ਜਾਂਦੇ ਆ।
ਤੇ ਯਾਰ ਥੋੜਾ ਬਹੁਤਾ ਪਤਾ ਹੋਵੇ, ਉਹਨਾਂ ਨੂੰ ਵੀ ਪਤਾ ਹੋਵੇ, ਗੱਲ ਕੀਤੀ ਹੋਵੇ, ਅਸੀਂ ਵੀ ਵੇਖਿਆ ਹੋਵੇ, ਉੱਥੇ ਫਿਰ ਗੱਲ ਵੀ ਕਰ ਲੈਂਦਾ ਬੰਦਾ, ਫੇਰੇ ਮਾਰੀ ਜਾਣੇ ਆ।
ਤੇ ਗੱਲ ਜਦੋਂ ਬਾਅਦ ਵਿੱਚ ਸਾਨੂੰ ਪਸੰਦ ਆਊਗਾ ਤੇ ਗੱਲ ਫੇਰ ਹੀ ਤੋਰਨੀ ਆ। ਕਿੱਦਾਂ ਦੀਆਂ ਗੱਲਾਂ ਕਰਦੇ ਤੁਸੀਂ?
ਤੇ ਯਾਰ ਤੇਰਾ ਦਿਮਾਗ ਵੀ ਹੈਗਾ ਵਾ। ਪਹਿਲਾਂ ਪਹਿਲਾਂ ਲੋਕੀ ਮੁੰਡੇ ਦੀ ਫੋਟੋ ਵੇਂਦੇ ਆ ਕਿ ਮੁੰਡਾ ਕਿੱਦਾਂ ਦਾ ਵਾ।
ਮੈਨੂੰ ਲੱਗਦਾ ਤੁਹਾਡਾ ਨਹੀਂ ਦਿਮਾਗ ਹੈਗਾ। ਭੈਣ ਤੇ ਨਿੱਕੀ ਹੈਗੀ ਹੈਗੀ ਤੁਹਾਡੀ, ਮੇਰੇ ਹਿਸਾਬ ਨਾਲ ਤੁਹਾਡਾ ਦਿਮਾਗ ਵੀ ਨਿੱਕਾ ਪਾਇਆ ਰੱਬ ਨੇ।
ਬੰਦਾ ਸ਼ਕਲ ਤੋਂ ਇਹ ਲੱਗ ਜਾਂਦਾ ਪਤਾ ਕਿੱਦਾਂ ਦਾ ਵਾ।
ਤੇ ਸ਼ਕਲ ਵੇਖਾਂਗੇ ਜਾ ਕੇ ਤੇ ਫੇਰ ਹੀ ਪਤਾ ਲੱਗੂਗਾ। ਕੀ ਕਰਦੇ ਆ, ਮੈਨੂੰ ਖਿਝ ਚੜ੍ਹਦੀ ਜੇ ਹੁਣ ਤੁਹਾਡੇ ਤੇ।
ਮੈਨੂੰ ਤੇ ਤੇ ਖਿੱਚਣ ਡਈ ਆ, ਆਦੀ ਕਰੀ ਜਾਂਦੀ ਤੂੰ।
ਜਾ ਕੇ ਵੇਖਣਾ ਵਾ, ਵੇਖਣ ਚ ਉਹਨਾਂ ਨੇ ਸਾਨੂੰ ਬੰਨ ਕੇ ਉੱਥੇ ਫੜ ਕੇ ਬੰਨ ਤੇ ਨਹੀਂ ਲੈਣਾ।
ਤੇ ਯਾਰ ਫਿਰ ਸਾਰੀ ਉਮਰ ਮਿਲਣਾ ਵਰਤਣਾ ਵਾ ਉੱਥੇ, ਮੈਂ ਕਹਿਣਾ ਪਹਿਲਾਂ ਵੇਖਣ ਆਏ ਸੀ, ਐਉਂ ਵੇਖ ਕੇ ਗਏ ਜਾਂ ਵੇਖ ਕੇ ਗਏ, ਕੁੜੀ ਨੂੰ ਗੱਲਾਂ ਕਰਨਗੇ।
ਖਾ ਰੱਬਾ, ਵੇਖ ਵਿਖਾਈ ਤੇ ਬਣੀ ਆ ਨਾ, ਓਲੇ ਛੁਪੇ ਬੰਦਾ ਬਿਨਾਂ ਦੱਸੇ ਵੇਖ ਲੇ, ਉਹ ਗੱਲ ਹੋਰ ਹੁੰਦੀ ਆ। ਜੇ ਫੇਰ ਅਗਲਿਆਂ ਨੇ ਅਹ, ਜੋ ਉਹਨਾਂ ਵਾਂਗੂ ਕੀਤਾ ਤੇ ਜੋ ਫੇਰ ਤੁਸੀਂ ਕਹਿਣਾ ਵਾ ਵੀ ਜੋਤੀ ਵਾਂਗੂ ਕਰਤਾ।
ਤੇਰੇ
ਪਹਿਲਾਂ ਤੁਸੀਂ ਜੋਤੀ ਨੂੰ ਮਿਲਣੋਂ ਵਰਤਨੋਂ ਹਟਾਇਆ, ਬਾਅਦ 'ਚ ਸੁੱਖ ਨੂੰ ਹਟਾ ਦੋਗੇ।
ਮੈਂ ਤਾਂ ਇਹ ਕਹਿੰਦਾ ਪਹਿਲਾਂ ਕੁੜੀ ਦੀ ਫੋਟੋ ਵੇਖੇ ਆ, ਹੁਣ ਅਸੀਂ ਮੁੰਡੇ ਦੀ ਵੇਖੀਏ ਫੋਟੋ।
ਮੈਂ ਉਹੀ ਕਹਿਣ ਡਈ ਵੀ ਪਹਿਲਾਂ ਜਾ ਕੇ ਮੁੰਡਾ ਵੇਖ ਆਈਏ, ਉਹਦਾ ਘਰ ਵੇਖ ਆਈਏ, ਉਹਦੇ ਮਾਂ ਪਿਓ ਵੇਖ ਆਈਏ ਕਿੱਦਾਂ ਦੇ ਕਿੱਦਾਂ ਦੇ ਨਹੀਂ ਆ, ਆਂਢ ਗੁਆਂਢ ਕਿੱਦਾਂ ਦਾ ਵਾ।
ਤੇਰੇ ਤੇਰੇ ਦਿਮਾਗ ਲੱਗੇ ਪਤਾ ਨਹੀਂ ਤੂੰ ਤੂੰ ਤੇਰਾ ਦਾਦਾ ਕੁੜੀ ਨੂੰ ਦਾਦਾ ਗਲੋਂ ਕੱਢ ਦਵਾਂ ਕੱਢ ਦਵਾਂ ਘਰੋਂ।
ਮੇਰਾ ਇਰਾਦਾ ਵਾ ਵੀ ਆਪਾਂ ਜਾਈਏ ਚੁੱਪ ਚਪੀਤੇ ਸੁੱਖ ਦੇ ਨਾਲ, ਆਪਾਂ ਕਹਿਣਾ ਵਾ ਵੀ ਆਪਾਂ ਚੱਲੇ ਸੀਗੇ ਭੈਣ ਵੱਲ, ਤੇ ਸੁੱਖ ਕਹੂਗੀ ਵੀ ਆਏ ਅਸੀਂ ਲੰਘਣ ਡੇ ਸੀਗੇ, ਤੇ ਮੈਂ ਕਿਹਾ ਚੱਲ ਭੂਆ ਇਹਨੂੰ ਇਹਨਾਂ ਆਪਣੇ ਮੇਰੀ ਦਰਾਣੀ ਜਠਾਣੀ ਆ ਤੇ ਮੈਂ ਇਹਨੂੰ ਵੀ ਚੱਲ ਤੇਰਾ ਘਰ ਦਿਖਾ ਜਾਨੀ ਆ ਲੰਘਦੇ ਲੰਘਦੇ।
ਮੈਨੂੰ ਨਹੀਂ ਸਹੀ ਲੱਗਣ ਡਿਆ ਤਾਂ।
ਤੇ ਜੇ ਨਾ ਨ- ਆਪ- ਉਹਨਾਂ ਸਾਨੂੰ ਪਸੰਦ ਹੋਊਗਾ ਤਾਂ ਆਪਾਂ ਕਿਹੜਾ ਉੱਥੇ ਜਾਣਾ, ਨਾ ਅਗਲਿਆਂ ਨੂੰ ਪਤਾ ਤੇ ਨਾ ਸਾ- ਸਾਡੇ ਬਹਾਨੇ ਦਾ ਮੁੰਡਾ ਵੇਖਿਆ ਜਾਣਾ।
ਤੇ ਜੇ ਪਸੰਦ ਆ ਗਿਆ ਤੇ ਫਿਰ?
ਤੇ ਫੇਰ ਅਸੀਂ ਕਵਾਂਗੇ ਅਸੀਂ ਤੇ ਉਦਾਂ ਹੀ ਆਏ ਸੀਗੇ।
ਫਿਰ ਕੱਲ ਨੂੰ ਕੁੜੀ ਨੂੰ ਮਿਹਣੇ ਮਾਰੂਗੇ ਨਾ ਤੇਰੇ ਭਰਾ ਭਰਜਾਈ ਹੈ।
ਹਾਂ ਹਾਏ ਆਪਾਂ ਦੱਸਣਾ ਵਾ ਉਹਨਾਂ ਨੂੰ ਵੀ ਅਸੀਂ ਵੇਖਣਾ ਏ ਤੁਹਾਨੂੰ, ਫੇਰ ਉਹ ਗੱਲ। ਤੁਹਾਨੂੰ ਨਹੀਂ ਸਮਝ ਲੱਗਣੀ ਯਾਰ।
ਕਿਤੇ ਤੈਨੂੰ ਨਹੀਂ ਲੱਗਣ ਡਈ।
ਮੇਰੇ ਹਿਸਾਬ ਨਾਲ ਤੁਹਾਨੂੰ ਨਹੀਂ ਲੱਗਣ ਦੀ, ਮੋਟਾ ਦਿਮਾਗ ਵਾ।
ਅਹੇ ਇਹਨੇ ਸਿਰ ਖਾ ਲਿਆ ਨਖੱਤੇ ਨੇ, ਸਵੇਰ ਦਾ ਬੋਲੀ ਜਾਣ ਡਿਆ, ਕਿੱਥੇ ਬੋਲਦਾ ਵਾ ਇਹ? ਇਹ ਮਰ ਜਾਣ ਨਹੀਂ ਇਹਨੂੰ ਡਾਵਾਂ, ਕਿੱਥੇ ਬੈਠਾ ਵਾ ਇਹ? ਇਹ ਆਪੇ ਜਾਊਗਾ ਹੀ ਨਾ, ਤੇ ਕਿਤੇ ਖਾ ਹੀ ਲਿਆ ਇਹਨੇ ਤਾਂ ਨਖੱਤਾ, ਸਵੇਰ ਦਾ ਬੋਲੀ ਚਲਿਆ ਜਾਣ ਡਿਆ।
ਮੰਮੀ, ਕੀ ਕਰੀ ਜਾਂਦੀ ਤੂੰ ਕੋਠੇ ਵੱਲ ਨੂੰ?
ਉਹ ਨਾ ਜੋਬ ਨਾ ਕਾਂ ਵਾ, ਸਵੇਰ ਦਾ ਅੱਜ ਬੋਲੀ ਜਾਣ ਡਿਆ, ਮੇਰਾ ਤੇ ਇਹਨੇ ਸਿਰ ਖਾ ਲਿਆ ਵਾ, ਪਤਾ ਨੀ ਕਿੱਥੇ ਹੀ ਹੁਣ, ਅਜੇ ਵੀ ਆਵਾਜ਼ ਆਈ ਜਾਣ ਡਈ ਮੈਨੂੰ।
ਉਹ ਕਾਂ ਬੋਲਣਾ ਤੇ ਕਹਿੰਦੇ ਬਹੁਤ ਚੰਗਾ ਹੁੰਦਾ ਵਾ।
ਚੰਗਾ ਤਾਂ ਹੈਗਾ ਤੇ ਸਵੇਰ ਦਾ ਬੋਲੀ ਜਾਣ ਡਿਆ ਵਾ।
ਕੀ ਤੁਹਾਡੇ ਘਰ ਅੱਜ ਪ੍ਰਾਹੁਣੇ ਆਉਣੇ ਹੁਣ?
ਪ੍ਰਾਹੁਣੇ ਤੇ ਪੁੱਤ ਫੋਨ ਕਰਕੇ ਆਉਂਦੇ ਆ, ਹੁਣ ਇਸ ਤਰ੍ਹਾਂ ਤਾਂ ਕੋਈ ਆਉਂਦਾ ਹੀ ਨਹੀਂਗਾ।
ਹੈ? ਫੋਨ ਕਰਕੇ ਆਉਂਦੇ ਆ?
ਹਾਂ, ਹੋਰ।
ਤੇ ਉਦੋਂ ਤੇਰੀ ਭਤੀਜੀ ਕਿੱਦਾਂ ਆ ਗਈ?
ਉਹ ਤੇ ਚਲੋ ਆ ਗਈ, ਹੁਣ ਉਹਨੇ ਕਿੱਥੇ ਆਉਣਾ।
ਕੀ ਤਾਂ ਕੋਈ ਕੋਈ ਆ ਹੀ ਜਾਂਦਾ ਵਾ।
ਪਰ ਮੈਂ ਕਾਂ ਹੁਣ ਡਾਤਾ ਵਾ ਤੇ ਪਤਾ ਨਹੀਂ ਹੁਣ ਕਿੱਧਰ ਅੰਤਰਾ ਚੱਲ ਗਿਆ ਈ ਉਹ, ਤੇ ਆਵਾਜ਼ ਆਈ ਜਾਂਦੀ ਮੈਨੂੰ।
ਉਹ ਕਾਂ ਕੂਪ ਰਹਿਣ ਤੇ ਤੂੰ ਮੇਰੇ ਟਿੱਪਣ ਕਿੱਥਾ ਪੈਕ?
ਟਿਫਨ ਤੇ ਤੇਰਾ ਮੈਂ ਆਪਾਂ ਕਰ ਦਿੱਤਾ ਵਾ।
ਆਹੋ, ਮੈਂ ਵੀ ਜਾਵਾਂ ਕੰਮ ਤੋਂ, ਮੈਂ ਲੇਟ ਹੋਣ ਡਿਆ ਵਾਂ।
ਆਹੋ ਤੇ ਜਾ ਫਿਰ।
ਹਾਂ।
ਹਾਂ ਹਾਂ, ਫੇਰ ਲੇਟ ਹੋ ਜਾਏਗਾ ਤੇ ਫੇਰ ਅੰਦਰ ਨਹੀਂ ਆਂਦੇ ਲੰਘਣ ਦਿੰਦੇ।
ਉਹ ਮੈਂ ਕਹਿਣ ਡਿਆ ਤੈਨੂੰ ਕਾਂ ਦੀ ਪਈ ਆ। ਜਾਂ ਦੇ ਰੋ ਬਾਅਦ ਇੱਧਰੋਂ ਘੁੰਮ ਕੇ ਆ ਕੇ ਤੇ ਮੇਰਾ ਟਿੱਪਣ ਤਿਆਰ ਰੱਖੀ।
ਚੰਗਾ ਆ ਜਾ ਫਿਰ। ਇਹਨੇ ਤੈਨੂੰ ਖੱਤੇ ਨੇ ਅੱਜ ਜਾਨ ਹੀ ਖਾ ਲਈ ਮੇਰੀ, ਪਤਾ ਨਹੀਂ ਪ੍ਰਾਹੁਣਾ ਤਾਂ ਕੋਈ ਆਉਣਾ ਕਿ ਨਹੀਂ ਆਉਣਾ, ਤੇ ਕਾਂ ਤੇ ਤੇ ਕਿਤੇ ਬੋਲੀ ਜਾਣ ਡਿਆ ਵਾ। ਚਲੋ ਕੋਈ ਨਹੀਂ, ਉਹ ਵੀ ਆਪਣੀ ਰੀਝ ਲਾ ਲੇ ਬੋਲ ਕੇ।
ਹਾਏ ਹਾਏ ਗੁਰਵਰ ਗਿੱਲਾ ਹੋ ਗਿਆ ਵਾ।
ਤਿਆਰ ਆ ਫਿਰ?
ਅੜੀਏ ਤਿਆਰ, ਰੁਕ ਜਾ, ਬੰਦ ਕਰ ਲੈਂਦੇ। ਕੀ ਕਰਨ ਡਿਆ ਮੁੰਡਾ? ਹੁਣ ਨੀ ਕਰਨਾ ਕੁਛ ਵੀ ਗੁਰਵਰ।
ਨਿਆਣੇ ਪਾਣੀ ਨਾਲ ਖੇਡ ਕੇ ਹੀ ਖੁਸ਼ ਰਹਿੰਦੇ ਆ।
ਤੇ ਹੋਰ ਗਿੱਲੇ ਹੋ ਜਾਂਦੇ ਝੱਟ ਹੀ, ਅਜੇ ਕੱਪੜੇ ਪਾਏ ਹੁਣੇ ਮੈਨੂੰ।
ਤੇ ਚੱਲੀਏ ਫਿਰ?
ਅੜੀਏ ਜਾਣਾ ਕੀ ਆ, ਉਹ ਤੇ ਭੈਣ ਭਰਾਵਾਂ ਦੇ ਨਾ ਇੱਕ ਦਾ ਐਨੂੰ ਬੂਥਾ ਹੀ ਉਹ ਕੱਲ ਦਾ ਤੇ ਇੱਕ ਦਾ ਐਨੂੰ ਬੂਥਾ ਹੀ।
ਕਿਉਂ, ਹੁਣ ਕੀ ਹੋ ਗਿਆ ਵਾ?
ਇੱਧਰ ਹੋ ਜਾ ਛਾਵੇਂ।
ਕੀ ਹੋਇਆ ਵਾ?
ਕਹਿੰਦਾ ਇਹ ਪਹਿਲਾਂ ਨੀ ਮੁੰਡੇ ਕੇ ਘਰ ਜਾਣਾ ਅਸੀਂ, ਤੇ ਅਸੀਂ ਕੀ ਕਵਾਂਗੇ ਕੱਲ ਨੂੰ ਉਹਨਾਂ ਨੇ ਕੁੜੀ ਨੂੰ ਮਿਹਣੇ ਮਾਰਿਆ ਕਰਨੇ ਆ।
ਤੇ ਲੈ ਦੱਸ, ਮਿਹਣੇ ਕਾਹਦੇ, ਮੁੰਡੇ ਵਾਲੇ ਦਾ ਘਰ ਜਾ ਕੇ ਵੇਖੀਦਾ ਹੀ ਆ।
ਐਵੇਂ ਹੀ ਮੈਂ ਕਿਹਾ ਆਪਾਂ ਕਿਹੜਾ ਦੱਸਣਾ, ਆਪਾਂ ਤੇ ਇਹੋ ਹੀ ਕਹਿਣਾ ਵੀ ਦੀਦੀ ਵੱਲ ਚੱਲੇ ਸੀ ਆਪਾਂ। ਵੀ ਸੁੱਖ ਨੇ ਤੇ ਬਹਾਨੇ ਨਾਲ, ਮੈਂ ਕਿਹਾ ਸਾਰਾ ਕੁਝ ਸੁੱਖ ਨੇ ਸੰਭਾਲ ਲੈਣਾ।
ਹਾਂ ਤੁਸੀਂ ਮੇ-
ਪਰ ਨਹੀਂ ਹਟਦੇ ਨੀ।
ਉਹ ਮੈਨੂੰ ਭੂਆ ਨੂੰ ਪਤਾ ਹੀ ਨਹੀਂ ਲੱਗਣ ਦੇਣਾ ਤੇ।
ਪਰ ਕੀ ਕਰਾਂ ਹੁਣ ਮੈਂ, ਮੈਂ ਤਾਂ ਅੱਗੇ ਕਹਿੰਦੀ ਸੱਸ ਹੋਵੇ ਤੇ ਚੰਗੀ ਗੱਲ ਹੀ ਆ, ਬਾਪੇ ਉਹਨੂੰ ਖੜਿਆ ਤੇ ਕਰਦੀ, ਆਪੇ ਕੁੜੀ ਲਈ ਵੇਂਦੇ ਵੇਖਿਆ ਕਰਦੀ।
ਹਾਂ ਮੇਰੇ ਤਾਂ ਸੱਚੀ।
ਸਹੀ ਗੱਲ। ਹੁਣ ਵੇਖ ਲਾ, ਤੂੰ ਕਰਨ ਵੀ ਸਾਰਾ ਕੁਛ ਡਈ ਤਾਂ ਵੀ ਸਿਰ 'ਚ ਸਵਾਹ ਹੀ ਪੈਣ ਡਈ ਓ।
ਤੇ ਹੋਰ
ਨਾ ਹੀ ਨਹੀਂ ਹੋਣਾ, ਉਹੀ ਗੱਲ, ਭਰਜਾਈਆਂ ਦਾ ਨਾ ਹੀ ਨਹੀਂ ਕਰਦਾ ਕੋਈ ਤੇ।
ਹੁਣ ਨਾ ਮੈਂ ਰਿਸ਼ਤਾ ਵੀ ਵੇਖਣ ਡਈ ਆ ਤੇ ਉਹ ਨਾ ਹੋਵੇ ਵੀ ਅਗਲੇ ਫੇਰ ਜਵਾਬ ਦੇ ਦੇਣ ਤੇ ਫੇਰ ਮੇਰੇ ਪਾਸੇ।
ਨਹੀਂ, ਜਵਾਬ ਨਹੀਂ ਉਹ ਦੇਣਾ, ਜਵਾਬ ਨਹੀਂ ਦੇਣਾ, ਇੱਥੇ ਤਾਂ ਤੈਨੂੰ ਮੈਂ ਗਰੰਟੀ ਦੇ ਦਿੰਨੀ ਵੀ ਪੱਕਾ ਹੀ ਆ।
ਹਾਂ
ਤੇ ਫਿਰ ਹੁਣ ਕੀ ਕਰਨਾ ਵਾ?
ਇੱਕ ਵਿਚੋਲਣਾ ਵੀ ਅਸੀਂ ਉਹੋ ਜਿਹੀਆਂ ਹੀ ਆ, ਵੇਖ ਲਾ ਕਿਤੇ। ਅੱਗੇ ਤੇ ਮੇਰੀ ਭੈਣ ਨੂੰ ਆਉਣੋਂ ਹਟਾਇਆ ਹੀ ਆ ਤੇ ਉਹ ਨਾ ਹੋਵੇ ਤੇਰਾ ਵੀ ਇੱਧਰੋਂ ਆਉਣਾ ਜਾਣਾ ਬੰਦ ਹੋ ਜੇ।
ਉਹ ਨਹੀਂ, ਉਹ ਨਹੀਂ, ਕਿਤੇ ਵੀ ਬੰਦ ਹੁੰਦਾ, ਹੋ ਜਾਣਾ ਵਾ ਰਿਸ਼ਤਾ, ਏਡੀ ਨਾ ਟੈਨਸ਼ਨ ਲੈ। ਤੇ ਹੁਣ ਫਿਰ ਕੀ ਕਰਨਾ ਵਾ?
ਹੁਣ ਅੜੀਏ ਕੀ ਕਰੀਏ ਦੱਸ? ਉਹ ਕਹਿੰਦਾ ਅਸੀਂ ਏਦਾਂ ਕਰਨਾ ਨੀ ਆ, ਸੁੱਖ ਨੂੰ ਕਹਿ ਆ ਵੇਲਾ ਮੁੰਡੇ ਨੇ ਫਿਰ ਪੈਪ ਚਲਾਤਾ ਵੀ ਸੁੱਖ ਨੂੰ ਕਹਿ ਵੀ ਫੋਟੋ ਲੈ ਆ। ਹੈਂ
ਹੁਣ ਫਿਰ ਏਦਾਂ ਕਰਾਂ ਮੈਂ ਮੈਂ ਜਾਵਾਂ ਕੱਲੀ?
ਤੇ ਨੰਬਰ ਹੈ ਨੀ ਤੇਰੇ ਕੋਲ?
ਮੈਂ ਭੂਆ ਦਾ ਨੰਬਰ ਨਹੀਂ ਨਾ ਲਿਆਂਦਾ ਉਦਣ, ਮੈਂ ਤਾਂ ਏਦਾਂ ਹੀ ਆ ਗਈ ਛੇਤੀ ਛੇਤੀ ਮਿਲ ਕੇ।
ਹਾਂ
ਮੈਨੂੰ ਤਾਂ ਰਾਹ ਵਿੱਚ ਚੇਤਾ ਆਇਆ ਆਉਂਦਿਆਂ ਵੀ ਅਮਰ ਦੇ ਵਾਸਤੇ।
ਵੇਖ ਲਾ ਪਿਓ ਤੇ ਗਿਆ ਈ ਪੂਰਾ, ਭੂਆ ਆਪਣੀ ਤੇ ਝਿੜਕਦਾ ਹੀ ਉਹਦੇ ਵਾਂਗੂ ਕਿਤੇ।
ਜੋ ਘਰ ਚ ਮਾਹੌਲ ਵੇਖਣਾ ਨਿਆਣੇ ਨੇ ਤੇ ਉਦਾਂ ਦਾ ਹੀ ਹੋਣਾ ਵਾ।
ਤੇ ਹੋਰ ਤੇ ਮੈਂ ਏਦਾਂ ਨੀ ਕਹਿੰਦੀ ਵੀ ਇਹਦੀ ਫੋਟੋ ਵੀ ਤੂੰ ਲੈ ਹੀ ਜਾ, ਨਾਲੇ ਪਤਾ ਤੇ ਲੱਗ ਜੂ ਥੋੜਾ ਬਹੁਤਾ।
ਹੂੰ ਤੂੰ ਫਿਰ ਮੈਨੂੰ ਕਰ ਦੇ ਸੈਂਡ ਫੋਟੋ।
ਅੜੀਏ ਫੋਟੋਆਂ ਤੇ ਮੇਰੀਆਂ ਇਹਦੇ ਆ ਨਾ ਜਿੰਨੀਆਂ ਵੀ ਆ ਮੇਰੇ ਨਾਲ ਖਲੋਤੀ ਦੀਆਂ ਵਾ, ਤੇ ਮੇਰੇ ਲਾਗੇ ਫਿਰ ਤੈਨੂੰ ਪਤਾ ਹੀ ਇਹਦਾ ਫਰਕ ਲੱਗਦਾ ਵਾ।
ਤੇ
ਉਹ ਤੇ ਜੋਤੀ ਨੂੰ ਘੱਲੀਆਂ ਸੀਗੀਆਂ ਫੋਟੋਆਂ, ਉਤੋਂ ਤੇ ਪੰਗਾ ਪਿਆ ਈ।
ਤੇ ਹੁਣ ਫਿਰ ਹੁਣ
ਆਵਾਜ਼ ਨਾ ਮਾਰਾਂ ਇਹਦੇ, ਕੱਲੀ ਦੀ ਖਿੱਚ ਲਾ ਤੂੰ।
ਚੱਲ ਆਵਾਜ਼ ਮਾਰ, ਫਿਰ ਮੈਂ ਫੋਟੋ ਖਿੱਚ ਲੈਣੀ ਆ।
ਅਮਰ
ਹਾਂਜੀ ਭਾਬੀ ਜੀ।
ਉਰੇ ਆਈ।
ਆਉਣੀ ਆ।
ਇੱਕ ਦਿਨ ਪਹਿਲਾਂ ਰਿਸ਼ਤੇ ਦੇ ਕਸੂਮਤ ਲਾ ਛੜੀ ਜੋ ਭਾਜੀ ਨੇ ਵੀ।
ਸਹੀ ਗੱਲ ਵਾ, ਹਰ ਇੱਕ ਗੱਲ ਦੇ ਵਿੱਚ ਨਾ ਕਰਕੇ ਤੇ ਫੇਰ ਇਹਨਾਂ ਨੇ ਤੁਰਨਾ ਹੁੰਦਾ ਵਾ।
ਨਾ ਵਾਲੇ ਕੰਮ ਕਿੱਥੇ ਹੁੰਦੇ?
ਹਾਂਜੀ ਭਾਬੀ ਜੀ, ਆਵਾਜ਼ ਮਾਰੀ ਤੁਸੀਂ?
ਆਹੋ ਸੁੱਖ ਕਹਿੰਦੀ ਮੈਂ ਨਾ ਤੇਰੀ ਫੋਟੋ ਖਿੱਚ ਲੈਨੀ ਆ।
ਹਾਏ ਹਾਏ, ਨੀ ਮੈਂ ਤੇਰੀ ਵਿਚੋਲਣ ਬਣਦੀ ਫਿਰਦੀ, ਤੂੰ ਕੋਈ ਸੱਤ ਨਹੀਂ ਕਿ ਸੱਤ ਨਹੀਂ, ਹੱਦ ਹੀ ਆ ਤੇਰੇ ਵੱਲ।
ਆਹੋ
ਸਤਿ ਸ਼੍ਰੀ ਅਕਾਲ ਦੀਦੀ।
ਭਾਬੀ,
ਭਾਬੀ ਭੈਣਾ
ਭਾਬੀ ਭਾਬੀ ਸਤਿ ਸ਼੍ਰੀ ਅਕਾਲ।
ਹਜੇ ਦਾ ਰਿਸ਼ਤਾ ਹੋਣਾ ਹੀ ਓ, ਹਜੇ ਇਹਨੇ ਸੱਸ ਦੇ ਪੱਲੇ ਪੈਣਾ ਹੀ ਓ, ਤੇ ਇਹਦੇ
ਤੇ ਹੋਰ
ਮੈਂ ਪਹਿਲਾਂ ਭੁੱਲ ਗਈ, ਸੌਰੀ।
ਵਾਜੇ ਪਹਿਲੋਂ ਵੱਜੇ ਪਏ। ਹਮ, ਚੱਲ ਮੈਂ ਤੇਰੀ ਫੋਟੋ ਖਿੱਚਾਂ।
ਹੁਣ ਚੰਗੀ ਤਰ੍ਹਾਂ ਫੋਟੋ ਖਿਚਾਈ ਐ ਸਮਾਈਲ ਜੀ ਵਾਲੀ, ਪਤਾ ਲੱਗੇ ਵੀ ਹੱਸ ਮੁੱਖ ਵਾ ਕੁੜੀ, ਹੋਰ ਨਾ ਹੋਵੇ ਛੱਤੀ ਸੌ ਤੂੜੀਆਂ ਪਾ ਲਈ ਮੱਥੇ ਤੇ।
ਆ ਖਲੋ ਫਿਰ।
ਸੁੱਖ ਚੰਗੀ ਜੀ ਕਰੀ। ਇੱਕ ਤੇ ਆਹ ਮੁੰਡੇ ਨੇ ਇੰਨਾ ਸਤਾ ਮਾਰਿਆ ਵਾ, ਹੋਰ ਖਿਚਾਲਾ ਦੋ ਚਾਰ
ਵੇਖ ਲੈ, ਠੀਕ ਵਾ? ਚੱਲ ਉੱਥੇ ਜੇ ਖਲੋ, ਇੱਕ ਹੋਰ ਖਿੱਚਦਾ।
ਇੱਥੇ ਖਲੋ ਫੁੱਲਾਂ ਫਾਲਾਂ ਲਾ ਕੇ।
ਪਰ ਵੀਰ ਤੇ ਡਿਪੈਂਡ ਕਰਦਾ ਨਾ ਹੁਣ।
ਉਹ ਤੇ ਤੈਨੂੰ ਇਹੀ ਕਹੀ ਜਾਂਦੇ ਵੀ ਡਿਪੈਂਡ ਤੇ ਵੀਰ ਤੇ ਕਰਦਾ ਵਾ, ਪਰ ਨਹੀਂ ਵੀ ਜਿੱਦਾਂ ਵੀ ਠੀਕ ਵਾ, ਜਿੱਦਾਂ ਸੁੱਖ ਭਾਬੀ ਨੇ ਦੱਸਿਆ ਵਾ ਵੀ ਵਧੀਆ ਵਾ, ਠੀਕ ਆ।
ਮੇਰੀ ਗੱਲ ਸੁਣ ਮਨਪ੍ਰੀਤ ਦੀਦੀ, ਜੇ ਇਹਨੂੰ ਫੋਟੋ ਮੈਂ ਲੈਵਾਂ, ਇਹਨੂੰ ਪਸੰਦ ਆ ਜੂ ਤੇ ਫਿਰ ਵੀਰ ਕੀ ਕਰੂਗਾ ਉੱਤੇ?
ਹਾਂ
ਤੂੰ
ਪਹਿਲਾਂ ਫਿਰ ਫੋਟੋ ਵੇਖ ਲਈਏ ਉਹਦੇ ਮੁੰਡੇ ਦੀ।
ਕੋਈ ਨੀ, ਮੈਂ ਜਾ ਕੇ ਫੋਟੋ ਲੈ ਆਉਣੀ ਆ।
ਆਹੋ ਫਿਰ ਏਦਾਂ ਹੀ ਕਰ ਲਈ ਤੂੰ।
ਹਾਂ
ਏਦਾਂ ਹੀ ਕਰ ਲੈਨੇ ਆ।
ਹਾਂ
ਹਾਂ, ਤੂੰ ਹੁਣ ਆਪਣੀ ਭਾਬੀ ਦੀ ਗੱਲ ਮੰਨਿਆ ਕਰ, ਵੇਖ ਤੇਰਾ ਕਿੰਨਾ ਕਰਦੀ ਅਗਲੀ, ਤੇਰੇ ਬਾਰੇ ਨਾ ਸੋਚਦੇ ਨਹੀਂ ਤੇ ਅੱਜ ਕੱਲ੍ਹ ਦੀਆਂ ਭਰਜਾਈਆਂ ਨੀ ਕੋਈ ਵੀ ਸੋਚਦੀਆਂ ਹੁੰਦੀਆਂ।
ਅੜੀਏ ਮੈਂ ਤੇ ਫੇਰ ਲੜ ਭਿੜ ਕੇ ਫੇਰ ਮੈਨੂੰ ਹੁੰਦਾ ਵਾ ਵੀ ਚੱਲ ਚੰਗੇ ਘਰ ਹੀ ਜਾਵੇ, ਵੀ
ਉਹ ਤੇ ਹੈਗਾ ਵਾ।
ਹਾਂ,
ਬਾਅਦ ਵਿੱਚ ਇਹਨੂੰ ਨਾ ਕੋਈ ਤੰਗੀ ਆਏ, ਕਿਉਂਕਿ ਜੇ ਇਹ ਤੰਗ ਹੋਈ ਤੇ ਆਪਾਂ ਫੇਰ ਤੰਗ ਹੀ ਰਹਿਣਾ ਮਗਰ।
ਤੇ ਤੁਸੀਂ ਤੇ ਫੇਰ ਤੰਗ ਤੇ ਤੰਗ।
ਮੈਂ ਤੇ ਕਹਿੰਨੀ ਆ ਵੀ ਇਹਦੇ ਕਰਮ ਮੈਂ ਬੜੇ ਵਧੀਆ ਹੋਣ। ਚੱਲ ਫਿਰ ਕੀ ਹੈ ਜੇ ਹਾਈਟ ਨਿੱਕੀ ਰਹਿ ਗਈ, ਆਪਾਂ ਤੇ ਕਦੀ ਕੋਈ ਗੱਲ ਹੀ ਨਹੀਂ ਕੀਤੀ।
ਬਾਕੀ ਇਹਨਾਂ ਦੀ ਜੋੜੀ ਬੜੀ ਸੋਹਣੀ ਲੱਗਣੀ ਓ। ਵੇਖ ਲਈ ਮਨਪ੍ਰੀਤ, ਤੂੰ ਆਪੇ ਕਹਿਣਾ ਵਾ ਵੀ ਆਹ ਕਿੱਥੋਂ ਲੱਭਿਆ ਤੂੰ, ਪੂਰਾ ਇਹਦੀ ਮੇਚੇ ਦਾ ਹੀ ਓ ਐ।
ਹੂੰ। ਚੱਲ ਭੈਣਾ, ਇਹ ਜੇ ਸੁਖੀ ਹੋ ਜੇ ਨਾ ਤੇ ਸਾਡੇ ਘਰ ਤੇ ਉਦਾਂ ਹੀ ਖੁਸ਼ੀ।
ਹਾਂ।
ਇਹ ਮੁੰਡੇ ਨੇ ਤੇ ਹੀ ਛੱਡਣਾ ਵਾ, ਪਰ ਇਹ ਹੀ ਹੋ ਜਾ।
ਆਹੋ। ਉੱਥੇ ਫੋਟੋ ਹੋਰ ਖਿਚਾ ਲਾ।
ਲੈ ਲਾ, ਆ ਤੇ ਭੂਆ ਨੇ ਲਾਇਆ ਸੀ ਪੈਪ।
ਚੱਲ ਮੈਂ ਚੱਲੀ ਆ ਫਿਰ ਹੈਂ।
ਹਾਂ ਚੱਲ ਠੀਕ ਆ, ਮੈਂ ਵੀ ਨਵਾ ਲਾ ਇਹਨੂੰ।
ਹਾਂ ਚੰਗਾ।
ਚੱਲ ਆ ਹੁਣ ਰੁੱਸ ਗਿਆ ਵਾ, ਚੱਲ ਅੰਦਰ। ਹਾਏ ਹਾਏ ਹਾਏ।
ਲੈ ਚਾਚੇ ਨੂੰ ਪੁੱਛੀਏ ਸਾਹਿਬ ਬਾਰੇ, ਪਰੇਸ਼ਾਨ ਹੀ ਲੱਗਣਾ ਚਾਚਾ ਜੀ ਆਪਦਾ। ਸਤਿ ਸ਼੍ਰੀ ਅਕਾਲ ਚਾਚਾ ਜੀ।
ਆ ਜਾ ਜੋਬਨ, ਆ ਜਾ, ਬਹਿ ਜਾ।
ਹੋਰ ਹੋਰ ਕੀ ਕਰੀ ਜਾਂਦੇ ਜੇ?
ਕੋ ਨਹੀਂ, ਵੇਲੇ ਤੇਰੇ ਸਾਹਮਣੇ ਹੀ ਆ, ਬੈਠੇ ਆ।
ਹੋਰ ਆਇਆ ਸਾਹਿਬ ਦਾ ਫੋਨ ਫਾਨ ਕਿ ਨਹੀਂ?
ਉਹ ਤਾਂ ਫੋਨ ਫਾਨ ਤੇ ਨੀਗਾ ਕੋਈ ਆਇਆ, ਮਾੜਾ ਜਿਹਾ ਆਇਆ ਸੀ, ਮੁੜ ਕੇ ਗੱਲ ਹੀ ਨਹੀਂ ਕੋਈ ਹੋਈ।
ਹਾਂ, ਚੱਲ ਕੋਈ ਨੀ ਚਾਚਾ, ਟੈਨਸ਼ਨ ਨਾ ਲੈ।
ਮੈਨੂੰ ਐਸੇ ਗੱਲ ਦੀ ਟੈਨਸ਼ਨ ਆਈ ਜਾਂਦੀ ਆ ਵੀ ਉਹ ਵੀ ਭੁੱਖਾ ਭੁੱਖਾ, ਉਹਨੇ ਖਾਧਾ ਹੀ ਕੱਖ ਨੀਗਾ।
ਆਹੋ ਇਹ-
ਬਾਕੀ ਜਿੱਥੇ ਵੀ ਮੈਂ ਪਿੰਡ ਜਾ ਕੇ ਖਲੋਨਾ ਨਾ, ਕੋਈ ਕੋਈ ਦੱਸਦਾ, ਕੋਈ ਕੋਈ ਗੱਲ ਕਰੀ ਜਾਂਦਾ, ਤੇ ਮੈਂ ਸਗੋਂ ਹੀ ਡੁੱਬਦਾ ਜਾਂਦਾ, ਤੇ ਮੇਰਾ ਜੀਅ ਨਹੀਂ ਜਾਣ ਨੂੰ ਕਰਦਾ ਪਿੰਡ ਵੀ।
ਹਾਂ
ਵੀ ਕੋਈ ਨਾ ਕੋਈ ਲਾਗੇ ਤੇ ਚਲੋ ਭੈਣ ਭਰਾ ਕੋਈ ਨਾ ਕੋਈ ਮਿਲ ਹੀ ਪੈਂਦਾ।
ਆਹ
ਉਹ ਜਦੋਂ ਪੁੱਛਦੇ ਆ ਨਾ, ਮੇਰੇ ਦਿਲ ਨੂੰ ਕੁਛ ਹੁੰਦਾ। ਜਦੋਂ ਉਹਦੇ ਨਾਂ ਲੈਂਦੇ ਨਾ ਸਾਹਿਬ ਦਾ, ਉਹਦੇ ਬਾਰੇ ਸੁਣਾ ਚਾਚਾ, ਸੁਣਾ ਤਾਇਆ, ਉਹਦੇ ਮਨ ਨੂੰ ਹੌਲ ਪੈਂਦੇ ਆ ਪੁੱਤ।
ਹਾਂ ਆਹੋ, ਚੱਲ ਅਗਲਾ ਕਹਿੰਦਾ ਨਹੀਂ ਚਾਚਾ ਪਹੁੰਚ ਗਿਆ ਹੋਣਾ ਵਾ।
ਇਹ ਆ ਵੀ ਕੋਈ ਖਾਣ ਨੂੰ ਮਿਲ ਜੇ ਨਾ ਉਹਨੂੰ ਰੋਟੀ, ਕੋ ਕੋਈ ਨਾ ਕੋ ਬਿਸਕੁਟ ਜਾਂ ਰੋਟੀ ਕਿਤੇ ਮਿਲ ਜੇ ਖਾਣ ਨੂੰ।
ਪਰ ਹਾਂ
ਤੇ ਹੁਣ ਤੇ ਬਾਰਡਰ ਦੇ ਲਾਗੇ ਆਂਦਾ ਸੀ, ਮੈਂ ਬਾਰਡਰ ਦੇ ਲਾਗੇ ਆ, ਤੇ ਗਾੜੀ ਮਹਾਰਾਜ ਹੀ ਲੰਘਾਉਣ ਵਾਲਾ ਸੱਚੇ ਪਾਤਸ਼ਾਹ ਹੀ ਪੁੱਤ, ਕੀ ਕਰਨਾ।
ਠੀਕ ਹੈ। ਚੱਲ ਪਰਮਾਤਮਾ ਮਿਹਰ ਕਰੇ।
ਹਾਂ ਪੁੱਤ, ਮੈਂ ਤੈਨੂੰ ਆਖਿਆ ਅਰਦਾਸ ਕਰੀ ਬਾਬੇ ਗੜੀ ਕੀਤੀ ਸੀ?
ਹਾਂਜੀ, ਕੀਤੀ ਸੀ।
ਅੱਛਾ ਅੱਛਾ, ਚਲੋ ਇਹ ਆ ਨਾ, ਪਤਾ ਨਹੀਂ ਕਿਹਦੀ ਅਰਦਾਸ ਉਹਨੇ ਸੁਣ ਲੈਣੀ ਹੈ ਮਾਲਕ ਨੇ, ਠੀਕ ਨੀ?
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ।
ਆਹ ਇਹ ਆ ਮਾਲਕ ਕਿਰਪਾ ਕਰਦੇ ਸੱਚੇ ਪਾਤਸ਼ਾਹ। ਅਜੇ ਕੰਜਰਾ ਤੂੰ ਆਖਣ ਡਿਆ ਸੀ ਮੈਂ ਜਾਣਾ ਮੈਂ ਜਾਣਾ ਵਾ,
ਨਹੀਂ ਨਹੀਂ, ਮੈਂ ਨਹੀਂ ਜਾਣਾ।
ਇਹਦੇ ਨਾਲੋਂ ਇਹ ਥੋੜੀ ਗੱਲ ਅੱਧੀ ਗੱਲ ਉਹ ਯਾਰ, ਇੱਥੇ ਕੀ ਆ ਹੈਂ?
ਹੂੰ, ਇੱਥੇ ਵਧੀਆ।
ਪੰਜਾਬ ਸਾਡਾ ਮਾੜਾ ਵਾ? ਦੁਨੀਆ ਬਾਹਰੋਂ ਤੇ ਐਨੂੰ ਆਉਣ ਡਈ ਪੰਜਾਬ ਵੱਲ ਨੂੰ, ਤੇ ਪੰਜਾਬ ਤੇ ਇੱਕ ਸੋਨੇ ਦੀ ਚਿੜੀ ਆ।
ਸਹੀ ਸਹੀ।
ਹੈਂ
ਨਾ ਉਦੋਂ ਦਾ ਜਿੱਦਾਂ ਦਾ ਸਾਹਿਬ ਗਿਆ ਉਦੋਂ ਦਾ ਮੇਰਾ ਮਨ ਜਿਹਾ ਨੀ ਲੱਗਣ ਡਿਆ। ਵਾਹਵਾ ਹੱਸ ਹੁੱਸ ਪਾਉਂਦਾ ਸੀ, ਕਮੇਡੀ ਕਰਾਉਂਦਾ ਚੱਲ।
ਪੁੱਤ, ਮਨ ਤੇਰਾ ਕੀ ਲੱਗਣਾ ਇੱਥੇ ਤਾਂ ਸਾਡਾ ਨਹੀਂ ਲੱਗਣ ਡਿਆ, ਸਾਡਾ ਤਾਂ ਨਾ ਖਾਧਾ ਜਾਂਦਾ ਨਾ ਸਾਨੂੰ ਪੀਤਾ ਜਾਂਦਾ, ਲੱਗਦਾ ਹੀ ਕੁਛ ਨਹੀਂ ਚੰਗਾ ਪੁੱਤ।
ਹੂੰ ਹੂੰ
ਹੁਣ ਇਹ ਸੁੱਖ ਸੁੱਖ ਨਾਲ ਫੋਨ ਆ ਜੇ ਉਹਦਾ ਵੀ ਮੈਂ ਚੱਲ ਗਿਆ ਬਾਰਡਰ ਪਾਰ ਕਰ ਗਿਆ ਵਾਂ, ਫਿਰ ਤੇ ਗੱਲ ਹੀ ਕੋਈ ਨਹੀਂ।
ਹਾਂਜੀ।
ਯਾ ਮਹਾਰਾਜ ਹੀ ਆ ਕਦੇ
ਚੱਲ ਵਾਹਿਗੁਰੂ ਆਪੇ ਫੋਨ ਆਊਗਾ।
ਉਦਾਂ ਹੀ ਆ। ਉਹ ਜੋਬਨ ਡਿਆ ਆਖਣ
ਕੋਈ ਨੀ ਚਾਚੀ।
ਹਾਂ।
ਗੱਲ ਕਰਨ ਡਿਆ ਕਿਸੇ ਦੀ ਵੀ ਕੋਈ ਜਾਣ ਡਿਆ ਵੀ ਉਹ ਆਂਦਾ ਵੀ ਉਹ ਕਹਿੰਦਾ ਵੀ ਜਦੋਂ ਕਹਿੰਦੇ ਆ ਉਦੋਂ ਕਹਿੰਦਾ ਮੈਂ ਭੁੱਖਾ ਵਾਂ ਭੁੱਖਾ ਵਾਂ।
ਭੁੱਖਾ ਬਾਹਰ ਗਿਆ ਦੋਸਤ ਮੇਰਾ ਇੱਕ ਹੋਰ।
ਕੋਈ ਆਖਣ ਡਿਆ ਕਿਸੇ ਦੀ ਗੱਲ ਕਰਨ ਡਿਆ।
ਹਾਏ, ਤੁਸੀਂ ਸਾਹਿਬ ਦੀ ਗੱਲ ਕਰਨ ਡਏ ਆ, ਮੇਰਾ ਪੁੱਤ ਭੁੱਖਾ ਵਾ।
ਦਵਿੰਦਰ, ਮੈਂ ਸਾਹਿਬ ਦੀ ਗੱਲ ਨਹੀਂ ਕਰਨ ਡਿਆ, ਸਾਡਾ ਤੇ ਏਜੰਟ ਹੀ ਬੜਾ ਵਧੀਆ ਵਾ, ਤੇਰੇ ਸਾਹਮਣੇ ਹੋਈ ਗੱਲ ਉਹਨਾਂ ਏਜੰਟ ਨਾਲ ਹੋਈ ਸੀ ਨਾ ਉਧਰ।
ਜਾਓ ਰਮਾਨ ਨਾਲ ਬਹਿ ਜਾਓ ਜਾ ਕੇ, ਮੈਨੂੰ ਸ਼ਦੈਣ ਨਾ ਬਣਾਓ, ਮੈਂ ਏਡੀ ਕੋਈ ਹੈ ਨੀ ਗੀ।
ਲੈ ਜੋਬਨ ਦੱਸ, ਮੈਂ ਹੀ ਕੀਤੀ ਸਾਹਿਬ ਦੀ ਗੱਲ ਕੋਈ ਹੋਈ ਇੱਥੇ?
ਨਹੀਂ ਨਹੀਂ ਚਾਚੀ, ਤੇਰੀ ਗ- ਗੱਲ ਹੀ ਨਹੀਂ ਹੈ।
ਸਾਹਿਬ ਦੀ ਤਾਂ ਕੋਈ ਗੱਲ ਹੀ ਨਹੀਂ ਗੀ ਹੋਈ।
ਮੈਨੂੰ ਸਾਰਾ ਪਤਾ ਵਾ, ਮੇਰਾ ਪੁੱਤ ਭੁੱਖਾ ਵਾ। ਤੂੰ ਮੈਨੂੰ ਦੱਸ ਦੇ ਜੋਬਨ, ਝੂਠ ਨਾ ਬੋਲੀ, ਇਹੋ ਗੱਲ ਕੀਤੀ ਨਾ ਜੋ
ਲੈ
ਨਹੀਂ ਨਹੀਂ, ਆਪ ਜੀ ਕੋਈ ਗੱਲ ਨਹੀਂ ਆ।
ਸਾਹਿਬ ਭੁੱਖਾ ਵਾ, ਸਾਹਿਬ ਭੁੱਖਾ ਵਾ।
ਨਹੀਂ ਨਹੀਂ, ਆਪ ਜੀ ਕੋਈ ਗੱਲ ਨਹੀਂ।
ਹਾਏ, ਮੈਨੂੰ ਨੀ ਕੋਈ ਵੀ ਚੰਗਾ ਲੱਗਦਾ, ਤੁਸੀਂ ਮੈਨੂੰ ਸ਼ਦੈਣ ਬਣਾਇਆ ਵਾ, ਨਾ ਏਦਾਂ ਕਰੋ ਫੇਰ ਮੇਰੇ ਨਾਲ।
ਤੈਨੂੰ ਕਿੱਦਾਂ ਤੈਨੂੰ ਕਿੱਦਾਂ ਪਤਾ ਵਾ?
ਹਾਏ, ਮੇਰਾ ਪੁੱਤ ਭੁੱਖਾ ਮੈਂ
ਅਸੀਂ ਤੇ ਹੋਰ ਕਿਸੇ ਦੀ ਗੱਲ ਕਰਨ ਡਏ ਆ।
ਹਾਏ, ਉਹਨੂੰ ਰੋਟੀ ਉਦਣ ਦੀ ਨੀ ਮਿਲੀ ਜਿੱਦਣ ਦਾ ਗਿਆ ਵਾ।
ਦੱਸ ਫੇਰ ਉਹ ਗੱਲ ਤੇ ਆਉਂਦੀ ਨਹੀਂ, ਅਸੀਂ ਕਿਸੇ ਦੀ ਗੱਲ ਕਰਨ ਡਏ ਆ।
ਮੈਂ ਸੁਣ ਲਿਆ ਸਭ ਕੁਝ, ਸੱਚ ਪੁੱਛ ਮੈਂ ਇੱਥੇ ਸੁਣ ਲਿਆ ਸਭ ਕੁਝ, ਕੰਧ ਨਾਲ ਲੱਗ ਕੇ ਤੁਸੀਂ ਗੱਲਾਂ ਕਰਦੇ, ਹੁਣ ਤੁਸੀਂ ਦੂਜੇ ਦੂਜੇ ਪਾਸੇ ਗੱਲ ਪਾਈ ਜਾਂਦੇ। ਕੀ ਗੱਲ, ਤੁਸੀਂ ਮੈਨੂੰ ਬਹੁਤੀ ਜ਼ਿਆਦਾ ਕਮਲੀ ਬਣਾਤਾ, ਮੈਂ ਇੰਨੀ ਹੈ ਨਹੀਂ ਜਿੰਨੀ ਕਰ ਦਿੱਤਾ ਮੈਨੂੰ ਸ਼ਦੈਣ ਤੁਸੀਂ।
ਉਹ ਇਹੋ ਜੀ ਕੋਈ ਗੱਲ ਨਹੀਂ ਕਿ ਯਾਰ ਐਵੇਂ ਜਾਣ ਕੇ ਤੂੰ ਆਪਣੇ ਤੇ ਗੱਲ ਲਈ ਜਾਂਦੀ ਵੇ।
ਜੇ ਮੈਂ ਉੱਧਰ ਜਾਣੀ ਤੁਹਾਡੇ ਮਗਰ ਤਾਂ ਮੈਨੂੰ ਕਿੱਧਰ ਆਈ ਆ, ਕਿੱਧਰ ਆਈ, ਮੈਂ ਕਿੱਥੇ ਜਾਵਾਂ, ਮੈਂ ਕਿਹਦੇ ਕੋਲ ਬਵਾਂ ਜਾ ਕੇ, ਮੈਂ ਕਿਹਦੇ ਨਾਲ ਗੱਲਾਂ ਕਰਾਂ? ਜੇ ਮੈਂ ਹੁਣ ਮੈਂ ਗੱਲਾਂ ਕਰਾਂ ਤੇ ਆਪਣਾ ਝੱਗਾ ਚੁੱਕਿਆ ਢਿੱਡ ਨੰਗਾ ਹੁੰਦਾ ਈ, ਉਹ ਲੋਕਾਂ ਮੇਰੀਆਂ ਗੱਲਾਂ ਸੁਣ ਕੇ ਮੁੜ ਕੇ ਟੀਚਰਾਂ ਕਰਨੀਆਂ ਵਾ। ਮੈਂ ਦੱਸ ਕੀ ਕਰਾਂ ਹੁਣ? ਮੈਂ ਤੁਹਾਨੂੰ ਬੜੀ ਵਾਰ ਕਹਿੰਦੀ ਮੇਰਾ ਪੁੱਤ ਵਾ, ਮੇਰੀਆਂ ਅੰਦਰਾਂ ਮੈਨੂੰ ਨਾ ਪਰੇਸ਼ਾਨ ਕਰੋ ਏਦਾਂ, ਮੈਨੂੰ ਸੱਚ ਦੱਸ ਦਿਓ ਜੋ ਵੀ ਗੱਲ ਹੈਗੀ ਆ।
ਦੱਸ ਵੇਖ ਹੁਣ ਦੱਸ ਇਹਨਾਂ ਕੀ ਹੁਣ ਮੈਂ ਬੈਸਾਂ ਜੋਬਨ ਤੇਰੇ ਸਾਹਮਣੇ ਗੱਲ ਹੋਣ ਡਈ ਨਾ।
ਦੱਸਣਾ ਕੀ, ਜਦੋਂ ਮੈਂ ਸਭ ਕੁਝ ਸੁਣ ਹੀ ਲਿਆ ਤੁਹਾਨੂੰ ਗੱਲਾਂ ਕਰ, ਤੁਸੀਂ ਝੂਠ ਬੋਲਦੇ ਆ।
ਚਾ
ਆਹੀ ਉਤਰਾ ਉਹਨੂੰ ਮੈਂ ਦੱਸਣ ਡਿਆ ਵੀ ਸਾਹਿਬ ਵੀ ਜਾਣ ਡਿਆ ਵਾ ਵੀ ਬਾਰਡਰ ਲਾਗੇ ਪਹੁੰਚ ਗਿਆ ਵਾ, ਗੱਲ ਤੇ ਮੈਂ ਨਾਲ ਹੀ ਉਹਨੂੰ ਉਹ ਡਿਆ ਪੂਰੀ ਕਰਨ।
ਉਹ ਤੇ ਮੈਂ ਓਦਾਂ ਗੱਲ ਕਰਨਾ, ਮੈਂ ਚਾਚਾ ਕਿਤੇ ਚਾਚਾ ਸਾਹਿਬ ਨੇ ਰੋਟੀ ਰਾਟੀ ਖਾਧੀ ਆ? ਚਾਚਾ ਨੇ ਖਾਧੀ ਆ।
ਚੱਲ ਜੋਬਨ, ਮੈਨੂੰ ਸਾਰਾ ਪਤਾ ਲੱਗਦਾ। ਹੁਣ ਮੇਰੀ ਇੱਕ ਗੱਲ ਸੁਣ ਲਓ, ਜਦੋਂ ਸਾਹਿਬ ਦਾ ਫੋਨ ਆਉਣਾ ਨਾ ਉਦੋਂ ਮੇਰੀ ਗੱਲ ਕਰਾਉਣੀ, ਫੋਨ ਤੁਸੀਂ ਚੁੱਕਣਾ ਨਹੀਂ, ਓਕੇ ਨਹੀਂ ਕਰਨਾ। ਜਦੋਂ ਬੈਲ ਆ ਗਈ ਉਦੋਂ ਮੇਰੀ ਵੱਲ ਲੈ ਕੇ ਆਉਣਾ ਹੀ ਹੋ।
ਆ ਲੈ ਤੂੰ ਫੋਨ ਹੀ ਲਾਗੇ ਲੈ ਜਾ, ਆ ਲੈ ਜਾ, ਕਰ ਲਈ
ਮੈਨੂੰ ਦੇ ਦੋ ਫੋਨ ਤੂੰ, ਮੈਂ ਆਪੇ ਕਰ ਲੂੰ ਗੱਲ ਆਪਣੇ ਪੁੱਤ ਨਾਲ।
ਚਲੋ ਕਰ ਲਿਆ।
ਕਰ ਲਈ। ਇਹਨੇ ਸੁਣ ਲਿਆ ਈ ਉਹ ਖਰੇ ਹੈਂ, ਉਹ ਇਹ ਕਿਤੇ ਇੱਥੇ ਬੂਹੇ ਲੱਗੇ, ਅਸੀਂ ਵੇਖਿਆ ਵੀ ਨਹੀਂ ਇਹਨੂੰ।
ਪੈ ਗਿਆ ਪੂਰਾ ਤੈਨੂੰ। ਉਹ ਪਤਾ ਨਹੀਂ ਨਾ ਮੇਰੀ ਆਵਾਜ਼।
ਹੈਂ ਕਿਹੜੇ ਵੇਲੇ ਆ ਗਈ ਵੇਲਾ ਇਹ ਗੱਲ ਕਰਦਿਆਂ ਕਰਦਿਆਂ ਵੀ ਮੇਰਾ ਹੀ ਦਿਮਾਗ ਨੇ ਵੀ ਨਹੀਂ ਕੰਮ ਨਹੀਂ ਕੀਤਾ। ਚੱਲ ਅੱਛਾ ਤੂੰ ਮੰਨੀ ਨਾ, ਜੇ ਮੁੜ ਕੇ ਵੀ ਤੈਨੂੰ ਕੋਈ ਮੇਰੇ ਤੋਂ ਵੀ ਚੋਰੀ ਪੁੱਛੂਗੀ ਨਾ ਤੂੰ ਮੰਨੀ ਨਾ, ਆਖੀ ਚਾਚੀ ਅਸੀਂ ਤੇ ਉਹਦੀਆਂ ਗੱਲਾਂ ਕਰਨ ਡਏ ਕਿਸੇ ਰਿਸ਼ਤੇਦਾਰ ਦੀਆਂ।
ਨਹੀਂ, ਮੈਂ ਨਹੀਂ ਮੰਨਣਾ ਪਰ ਹੁਣ। ਨਹੀਂ ਨਹੀਂ, ਮੈਂ ਗੱਲ ਘੁਮਾ ਲੂੰਗਾ।
ਹਾਂ ਗੱਲ ਘੁਮਾ ਲਈ ਤੂੰ ਮੇਰਾ ਪੁੱਤ ਚੰਗਾ, ਦੱਸੀ ਨਾ ਮੇਰਾ ਪੁੱਤ ਚੰਗਾ।
ਹੂੰ। ਨਹੀਂ ਨਹੀਂ, ਮੈਂ ਨਹੀਂ ਦੱਸਦਾ।
ਆਹ ਇਹਨੇ ਟੈਨਸ਼ਨ ਬਹੁਤ ਲੈ ਲੈਣੀ ਓ, ਕਿਉਂਕਿ ਇੱਕ ਤੇ ਮੈਂ ਉਧਰੋਂ ਦੁਖੀ ਹੋ ਜਾਣਾ, ਇੱਕ ਮੈਂ ਇਹਨੂੰ ਲਈ ਫਿਰਨਾ ਹਸਪਤਾਲਾਂ 'ਚ, ਠੀਕ ਨੀ?
ਹੂੰ। ਹੂੰ।
ਆਹ।